ਕਿ ਮਾਮਲਾ ਹੁਣ ਬਹੁਤ ਅੱਗੇ ਵੱਧ ਗਿਆ ਔਰ ਬਹੁਤ ਤਲਖੀ ਨਜ਼ਰ ਆਏਗੀ। ਹੁਣ ਐਡਰੈਸ Goldy Brar ਆਪਣਾ ਦੱਸਦਾ ਏ ਜਾਂ ਫਿਰ ਹੈਰੀ ਬਾਕਸਰ ਦੇ ਐਡਰੈਸ ਦੇ ਉੱਤੇ ਪਹੁੰਚਦਾ ਏ। ਪੁਆਇੰਟ ਇਹ ਵੀ ਹੈ ਕਿ ਇਹ ਦੋਵੇਂ ਜਿਹੜੇ ਵਿਦੇਸ਼ਾਂ ਦੇ ਵਿੱਚ ਦੱਸੇ ਜਾਂਦੇ ਨੇ, ਖਾਸ ਤੌਰ ਤੇ Goldy Brar, ਕਿ ਉੱਥੇ ਹੀ ਕੋਈ ਗੈਂਗਵਾਰ ਹੋਏਗੀ ਜਾਂ ਇਹਨਾਂ ਦੇ ਗੁਰਗੇ ਇੱਥੇ ਪੰਜਾਬ ਦੇ ਵਿੱਚ ਕੋਈ ਘਟਨਾ ਨੂੰ ਅੰਜਾਮ ਦੇ ਸਕਦੇ ਨੇ ਜਾਂ ਮਾਹੌਲ ਖਰਾਬ ਕਰਨਗੇ। Chandigarh ਦੇ ਵਿੱਚ ਘਟਨਾ ਵਾਪਰਦੀ ਹੈ ਜਿਸ ਦੇ ਵਿੱਚ inderpreet parry ਨਾਮ ਦਾ ਜਿਹੜਾ ਨੌਜਵਾਨ ਸੀ ਉਸ ਦਾ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਗਿਆ। ਸੀਸੀਟੀਵੀ ਅਸੀਂ ਤੁਹਾਨੂੰ ਦਿਖਾ ਰਹੇ ਹਾਂ। ਤੇ ਉਸ ਤੋਂ ਬਾਅਦ Goldy Brar ਦੀ ਕਥਿਤ ਤੌਰ ਦੇ ਉੱਤੇ ਇੱਕ ਆਡੀਓ ਸਾਹਮਣੇ ਆਉਂਦੀ ਹੈ। ਹੁਣ ਮੈਂ ਤੁਹਾਨੂੰ ਉਹ ਵੀ ਸੁਣਾਉਣਾ ਹੈ। Goldy Brar ਦੀ ਜਿਹੜੀ ਆਡੀਓ ਸੁਣਵਾਉਣ ਜਾ ਰਹੇ ਹਾਂ, ਉਸ ਆਡੀਓ ਤੋਂ ਬਾਅਦ ਹੀ ਜਿਹੜਾ ਹੁਣ ਆਡੀਓ ਹੈਰੀ ਬਾਕਸਰ ਨੇ ਜਾਰੀ ਕੀਤੀ ਹੈ।
ਆਪ ਯਾਰ ਬੁਲਾ ਕੇ ਯਾਰ ਮਰਾਇਆ ਇਹਨੇ ਲਾਰੈਂਸ ਨੇ, ਆਪ ਖੁਦ ਪਰਸਨਲੀ ਫੋਨ ਕਰਕੇ, ਕਿਸੇ ਦੂਜੇ ਬੰਦੇ ਤੋਂ ਨਹੀਂ। ਇਹ ਕਿਸੇ ਨੇ ਨਹੀਂ ਦੱਸਣਾ। ਇਹਨਾਂ ਨੇ ਹੁਣ 100 ਕਮੀਆਂ ਕੱਢ ਦੇਣੀਆਂ ਪੈਰੀ 'ਚ ਵੀ ਉਹ ਐਂ ਕਰਦਾ ਸੀ, ਉਦਾਂ ਕਰਦਾ ਸੀ, ਇਹਦਾ ਸਾਥ ਦਿੰਦਾ ਸੀ ਤੇ ਉਹਦਾ ਨਹੀਂ ਦਿੰਦਾ ਸੀ। ਪਰ ਇਹਨਾਂ ਨੇ ਇਹ ਨਹੀਂ ਦੱਸਣਾ ਵੀ ਕਿੰਨੀਆਂ ਅਣਗਿਣਤ ਰਾਤਾਂ ਜਦੋਂ ਕਿਸੇ ਨੇ ਵੀ ਫੋਨ ਨਹੀਂ ਚੱਕਦਾ ਸੀ, ਜਦੋਂ ਕਦੇ ਲਾਰੈਂਸ ਨੇ ਆਂਦਾ ਕੋਈ, ਠੀਕ ਹੈ, ਜਦੋਂ ਇਹਨਾਂ ਨੂੰ ਕੁੱਤੀ ਨਹੀਂ ਪੁੱਛਦੀ ਸੀ, ਕੋਈ ਆਪਦੇ ਘਰੇ ਵੜ ਕੇ ਰਾਜੀ ਨਹੀਂ ਸੀ, ਉਦੋਂ ਪੈਰੀ ਦੀ ਮਾਤਾ ਤੇ ਪੈਰੀ ਦੀ ਪਿਓ ਇਹਨੂੰ ਆਪਦੇ ਮਾਂ ਪਿਓ ਵਾਂਗੂ ਇਹਨੂੰ ਘਰੇ ਰੱਖਦੇ ਰਹੇ ਆ, ਇਹਨੂੰ ਘਰੇ ਰੋਟੀਆਂ ਬਣਾ ਬਣਾ ਖਵਾਉਂਦੇ ਰਹੇ ਆ। ਇਹਦੀ ਮਾਂ ਨੇ ਨਹੀਂ ਕਦੇ ਇਹਨੂੰ ਅਬੋਹਰੋਂ ਰੋਟੀ ਪਕਾ ਕੇ ਭੇਜੀ ਹੋਣੀ। ਪੈਰੀ ਦੀ ਮਾਤਾ ਵਿਚਾਰੀ ਇਹਨੂੰ ਰੋਟੀਆਂ ਪਕਾ ਪਕਾ ਤਰੀਕਾਂ ਦੇ ਫੜਾ ਕੇ ਆਉਂਦੀ ਰਹੀ ਵੀ ਮੇਰੇ ਪੁੱਤ ਦੇ ਦੋਸਤ ਨੇ। ਇਹੋ ਜਿਹੀ ਕੀ ਇਹਨੇ ਤੇਰਾ ਕੀ ਨੁਕਸਾਨ ਕਰਤਾ? ਕੋਈ ਜ਼ਿੰਦਗੀ 'ਚ ਕਦੇ ਤੂੰ ਸਾਬਤ ਕਰ ਦੇ ਨਾ ਪੈਰੀ ਨੇ ਤੇਰਾ ਕਦੇ ਵੀ ਨੁਕਸਾਨ ਕੀਤਾ ਜਾਂ ਤੇਰੇ ਬਾਰੇ ਕਦੇ ਮਾੜਾ ਵੀ ਬੋਲਿਆ ਤੇ ਮੈਂ ਦੇਣਦਾਰ ਹਾਂ। ਤੈਨੂੰ ਜਿਵੇਂ ਸਾਨੂੰ ਭਰਾ ਮੰਨਦਾ ਸੀ ਉਵੇਂ ਹੀ ਤੈਨੂੰ ਮੰਨਦਾ ਸੀ, ਤੇ ਅੱਜ ਤੂੰ ਹੀ ਯਾਰ ਮਾਰ ਕੀਤੀ, ਭਰਾ ਮਾਰ ਕੀਤੀ ਹੈ। ਅੱਜ ਤੇਰਾ ਖੂਨ ਪਾਣੀ ਹੋ ਗਿਆ ਲਾਰੈਂਸ, ਤੈਨੂੰ ਕੋਈ ਦੁਨੀਆ ਦੀ ਕੋਈ ਵੀ ਸ਼ਕਤੀ ਹੁਣ ਬਚਾ ਨਹੀਂ ਸਕਦੀ। ਤੂੰ ਬਜਰੰਗ ਬਲੀ ਦੀਆਂ ਤਾਂ ਝੂਠੀਆਂ ਸਹੁੰਆਂ ਖਾਂਦਾ ਹੀ ਖਾਂਦਾ ਸੀ, ਅੱਜ ਯਾਰ ਵੀ ਜਿਹੜਾ ਤੂੰ ਮਾਰਤਾ ਨਾ, ਜਿਹਦੇ ਘਰ ਦੀ ਰੋਟੀ ਖਾਧੀ ਹੈ, ਤੇਰਾ ਅੰਤ ਸ਼ੁਰੂ ਹੈ, ਆਪਦੀ ਪੁੱਠੀ ਗਿਣਤੀ ਸ਼ੁਰੂ ਕਰ ਲੈ।
ਤਾਂ ਇਹ ਪੁੱਠੀ ਗਿਣਤੀ ਦਾ ਜ਼ਿਕਰ ਹੋ ਰਿਹਾ ਹੈ। ਲਾਰੈਂਸ ਨੂੰ ਧਮਕੀ ਦਿੱਤੀ ਜਾ ਰਹੀ ਸੀ Goldy Brar ਦੇ ਵੱਲੋਂ ਤੇ ਹੁਣ Goldy Brar ਨੂੰ ਧਮਕੀ ਦੇ ਰਿਹਾ ਹੈ ਲਾਰੈਂਸ ਗੈਂਗ ਦਾ ਇਸ ਸਮੇਂ ਜੋ ਤੁਸੀਂ ਕਹੋ ਸਰਗਨਾ ਹੈ ਹੈਰੀ ਬਾਕਸਰ, ਉਸ ਦੇ ਵੱਲੋਂ। ਦੋ ਆਡੀਓ ਮੈਂ ਤੁਹਾਨੂੰ ਸੁਣਵਾਈਆਂ ਨੇ, ਇਹ ਗੈਂਗ ਵਾਰ ਵਾਲੇ ਪਾਸੇ ਇਸ਼ਾਰਾ ਕਰ ਰਹੀਆਂ ਨੇ ਕਿ ਇਹ ਮਾਮਲਾ ਗੰਭੀਰ ਹੋ ਰਿਹਾ ਹੈ ਔਰ ਪੁਲਿਸ ਦੇ ਲਈ ਚੁਣੌਤੀ ਹੈ ਕਿ ਇਹ ਦੋਵੇਂ ਗੈਂਗਸ ਨੂੰ ਆਪਸ ਵਿੱਚ ਭਿੜਨ ਤੋਂ ਕਿਵੇਂ ਰੋਕਿਆ ਜਾਵੇ ਤਾਂ ਕਿ ਕੋਈ ਹੋਰ ਘਟਨਾ ਨਾ ਵਾਪਰੇ ਜਿਵੇਂ Chandigarh ਦੇ ਵਿੱਚ ਵਾਪਰੀ ਹੈ। ਰੁਖ ਕਰਦੇ ਹਾਂ ਮਨੋਜ ਰਾਠੀ, ਸਾਡੇ ਸਹਿਯੋਗੀ ਸਾਡੇ ਨਾਲ ਨੇ ਫੋਨ ਲਾਈਨ ਦੇ ਉੱਤੇ। ਮਨੋਜ, ਇਹ ਗੈਂਗ ਵਾਰ ਦਾ ਤਾਂ ਖਦਸ਼ਾ ਇਸ ਦੇ ਵਿੱਚ ਕੋਈ ਦੋ ਰਾਏ ਨਹੀਂ ਹੈ। ਹੈਰੀ ਬਾਕਸਰ, Goldy Brar, ਕੀ ਕੁਝ ਤੁਹਾਡੇ ਕੋਲ ਜਾਣਕਾਰੀ ਹੈ ਗੈਂਗ ਵਾਰ ਜਾਂ ਫਿਰ ਇਸ ਸਮੇਂ ਜੋ ਟਸਲ ਨਜ਼ਰ ਆ ਰਹੀ ਹੈ ਦੋਵਾਂ ਦੇ ਵਿਚਾਲੇ ਇਸ ਨੂੰ ਲੈ ਕੇ?
ਦੇਖੋ ਬਿਲਕੁਲ ਗੌਰਵ, ਇਹਦੇ 'ਚ ਕੋਈ ਸ਼ੱਕ ਨਹੀਂ ਹੈ ਕਿਉਂਕਿ ਹੁਣ ਖੁਫੀਆ ਏਜੰਸੀਆਂ ਵੱਲੋਂ ਵੀ ਅਲਰਟ ਮੋਡ ਜ਼ਰੂਰ ਦੇਖਿਆ ਜਾ ਰਿਹਾ ਹੈ, ਕਿਉਂਕਿ ਜਿਸ ਤਰ੍ਹਾਂ ਆਪਸੀ ਵਿਵਾਦ ਲਗਾਤਾਰ ਵਧਦਾ ਜਾ ਰਿਹਾ, ਜੋ ਕਿ ਬਹੁਤ ਅੱਛੇ ਦੋਸਤ ਸੀਗੇ ਲਾਰੈਂਸ ਤੇ Goldy Brar, ਅੱਜ ਉਹ ਇੱਕ ਦੂਜੇ ਦੇ ਦੁਸ਼ਮਣ ਹੋ ਚੁੱਕੇ ਨੇ। ਜਿਸ ਤਰ੍ਹਾਂ ਦੀ ਆਡੀਓ ਸਾਹਮਣੇ ਆ ਰਹੀ ਹੈ, ਜਿਸ ਤਰ੍ਹਾਂ inderpreet parry ਦਾ ਮਰਡਰ ਹੋਇਆ। ਲੇਕਿਨ ਇਹਦੇ ਵਿੱਚ ਦੋ ਤਿੰਨ ਗੱਲਾਂ ਦੇਖੋ, ਹੈਰੀ ਬਾਕਸਰ, ਹਾਲਾਂਕਿ ਅਸੀਂ ਇਸ ਪੋਸਟ ਦੀ ਪੁਸ਼ਟੀ ਨਹੀਂ ਕਰਦੇ, ਲੇਕਿਨ ਹੈਰੀ ਬਾਕਸਰ ਇਹ ਜ਼ਰੂਰ ਕਹਿੰਦਾ ਨਜ਼ਰ ਆ ਰਿਹਾ ਹੈ, ਗੁਰਲਾਲ ਬਰਾੜ ਦੀ ਗੱਲ ਕਰਦਾ ਨਜ਼ਰ ਆ ਰਿਹਾ ਹੈ। ਗੁਰਲਾਲ ਬਰਾੜ ਦਾ ਮਰਡਰ ਹੋਇਆ ਸੀਗਾ Chandigarh ਦੇ ਇੰਡਸਟਰੀ ਏਰੀਆ ਇੱਕ ਡਿਸਕੋ ਦੇ ਸਾਹਮਣੇ। ਗੁਰਲਾਲ ਬਰਾੜ ਜਿਹੜਾ Goldy Brar ਦਾ ਭਰਾ ਸੀਗਾ, ਉਹਦਾ ਵੀ ਜ਼ਿਕਰ ਕਰਦਾ ਨਜ਼ਰ ਆ ਰਿਹਾ ਹੈ ਕਿ ਉਸ ਟਾਈਮ ਲਾਰੈਂਸ ਨੇ ਤੇਰੀ ਬਾਂਹ ਫੜੀ ਸੀ ਔਰ ਜਿਹੜੇ ਤੇਰੇ ਦੁਸ਼ਮਣ ਹੈ, ਜਿਨ੍ਹਾਂ ਨੇ ਤੇਰੇ ਭਰਾ ਨੂੰ ਮਾਰਿਆ, ਉਹ ਉਹਨਾਂ ਦੇ ਨਾਲ ਹੀ ਤੂੰ ਅੱਜ ਹੱਥ ਮਿਲਾ ਲਿਆ। ਯਾਨੀ ਕਿ ਸਿੱਧਾ ਸਿੱਧਾ ਰੋਹਿਤ ਪਦਾਰਾ ਤੇ ਵੀ ਨਿਸ਼ਾਨਾ ਸਾਧਦਾ ਨਜ਼ਰ ਆ ਰਿਹਾ ਹੈ ਕਿ ਅੱਜ ਜਿਨ੍ਹਾਂ ਦੇ ਨਾਲ Goldy Brar ਤੂੰ ਜਿਹੜਾ ਹੱਥ ਥੰਮਿਆ ਜਾਂ ਜਿਨ੍ਹਾਂ ਦੇ ਨਾਲ ਤੂੰ ਕੰਮ ਕਰ ਰਿਹਾ, ਇਹ ਉਹੀ ਲੋਕ ਨੇ ਜਿਨ੍ਹਾਂ ਨੇ ਤੇਰਾ ਭਰਾ ਮਾਰਿਆ ਸੀਗਾ ਔਰ ਉਸ ਵੇਲੇ ਲਾਰੈਂਸ ਨੇ ਤੇਰੀ ਮਦਦ ਕੀਤੀ ਸੀ। ਔਰ ਇਸ ਤਰ੍ਹਾਂ ਦੀ ਜਿਹੜੀ ਗੱਲਾਂ ਕਰਦਾ ਨਜ਼ਰ ਆ ਰਿਹਾ ਕਿ Goldy Brar ਨੂੰ ਬਣਾਉਣ ਵਾਲਾ ਹੀ Lawrence Bishnoi ਹੈ ਔਰ ਅੱਜ ਇਸੇ ਤਰ੍ਹਾਂ ਦੀ ਜਿਹੜਾ Goldy Brar ਮੀਡੀਆ ਨੂੰ ਇਸ ਤਰ੍ਹਾਂ ਦੇ ਬਿਆਨ ਦੇ ਰਿਹਾ ਹੈ ਜਾਂ ਵੌਇਸ ਨੋਟ ਭੇਜ ਰਿਹਾ। ਦੇਖੋ, ਇਹ ਸਾਰੀ ਚੀਜ਼ਾਂ ਕਿਤੇ ਨਾ ਕਿਤੇ ਚਿੰਤਾ ਦਾ ਵਿਸ਼ੇ ਹੈ ਗੌਰਵ, ਪਹਿਲਾ ਪੁਆਇੰਟ। ਦੂਜਾ, ਕਿਉਂਕਿ ਹੁਣ ਖੁਫੀਆ ਏਜੰਸੀਆਂ ਵੱਲੋਂ ਵੀ ਅਲਰਟ ਜ਼ਰੂਰ ਦੇਖਣ ਨੂੰ ਮਿਲ ਰਿਹਾ, ਕਿਉਂਕਿ ਗੈਂਗ ਵਾਰ ਦਾ ਖਤਰਾ ਜ਼ਰੂਰ ਸਾਹਮਣੇ ਆ ਰਿਹਾ, ਕਿਉਂਕਿ ਹੁਣ ਦੋਵੇਂ ਗੈਂਗ ਕਿਤੇ ਨਾ ਕਿਤੇ ਆਪਸੀ ਜਿਹੜੇ ਹੋਰ ਵੀ ਕਹਿ ਸਕਦੇ ਕਿ ਇੱਕ ਦੂਜੇ ਦੇ ਦੁਸ਼ਮਣ ਦੇਖਣ ਨੂੰ ਮਿਲ ਰਹੇ, ਕਿਉਂਕਿ ਇਸ਼ਾਰਾ ਕਰ ਦਿੱਤਾ ਸੀ Goldy Brar ਨੇ।
ਠੀਕ ਹੈ,
ਕੱਲ ਜਿਹੜਾ ਵੌਇਸ ਨੋਟ ਭੇਜਿਆ ਸੀਗਾ, ਉਹਦੇ ਵਿੱਚ ਜ਼ਰੂਰ ਇੱਕ ਇਸ਼ਾਰਾ ਕੀਤਾ ਹੈ ਕਿ ਹੁਣ ਅਸੀਂ ਤੁਹਾਨੂੰ ਨਹੀਂ ਛੱਡਾਂਗੇ। ਔਰ ਅੱਜ ਹੈਰੀ ਬਾਕਸਰ ਦਾ ਜਿਹੜਾ ਵੌਇਸ ਨੋਟ ਆਇਆ, ਉਹਦੇ ਵਿੱਚ ਵੀ ਸਾਫ਼ ਤੌਰ ਤੇ ਇਹ ਕਹਿੰਦਾ ਨਜ਼ਰ ਆ ਰਿਹਾ, ਯਾਨੀ ਕਿ ਦੇਖੋ, ਸਾਫ਼ ਤੌਰ ਤੇ ਹੁਣ ਕਿਤੇ ਨਾ ਕਿਤੇ ਆਪਸੀ ਜਿਹੜਾ ਵਿਵਾਦ ਹੈ ਜਾਂ ਆਪਸੀ ਜਿਹੜੀ ਦੁਸ਼ਮਣੀ ਹੈ, ਉਹ ਲਗਾਤਾਰ ਵਧੀ ਹੈ। ਔਰ inderpreet parry ਕਿਉਂਕਿ ਦੇਖੋ Lawrence Bishnoi ਦਾ ਖਾਸ ਸੀ, ਲੇਕਿਨ ਜਿਸ ਤਰ੍ਹਾਂ ਦਾ ਹੈਰੀ ਬਾਕਸਰ ਨੇ ਪੋਸਟ ਪਾ ਕੇ ਕਿਹਾ ਸੀਗਾ ਕਿ ਅੱਜਕੱਲ Goldy Brar ਦੇ ਨਾਲ ਕੰਮ ਕਰ ਰਿਹਾ ਸੀਗਾ, ਇਸ ਕਰਕੇ ਅਸੀਂ ਇਸ ਨੂੰ ਮਰਵਾਇਆ।
ਠੀਕ ਹੈ,
ਔਰ ਹੁਣ Goldy Brar ਦਾ ਵੀ ਜਿਹੜਾ ਜ਼ਿਕਰ ਹੋਇਆ ਸੀਗਾ, ਦੇਖੋ ਇਹ ਦੋਨੋਂ ਚੀਜ਼ਾਂ ਬਹੁਤ ਹੀ ਚਿੰਤਾ ਦਾ ਵਿਸ਼ੇ ਹੈ। ਔਰ ਪੁਲਿਸ ਦੀ ਜੇ ਏਜੰਸੀਆਂ ਦੀ ਅਸੀਂ ਗੱਲ ਕਰ ਲਈਏ, ਚੰਡੀਗੜ੍ਹ ਪੁਲਿਸ ਦੇ ਨਾਲ ਨਾਲ ਪੰਜਾਬ ਪੁਲਿਸ ਔਰ ਦੂਜੀ ਜਿਹੜੀ ਖੁਫੀਆ ਏਜੰਸੀ ਹੈ, ਸੁਰੱਖਿਆ ਏਜੰਸੀ ਹੈ, ਉਹਨਾਂ ਤੇ ਵੀ ਅਲਰਟ ਮੋਡ ਜਿਹੜਾ ਹੈਗਾ ਜ਼ਰੂਰ ਦਿੱਤਾ ਗਿਆ ਹੈ ਕਿ ਆਉਣ ਵਾਲੇ ਸਮੇਂ 'ਚ ਕਿਸੇ ਤਰ੍ਹਾਂ ਦਾ ਕੋਈ ਗੈਂਗਵਾਰ ਨਾ ਹੋਵੇ ਜਾਂ ਕਿਸੇ ਤਰ੍ਹਾਂ ਦਾ ਆਪਸੀ ਜਿਹੜਾ ਵਿਵਾਦ ਨਾ ਹੋਵੇ, ਜਿਸ ਕਰਕੇ ਨੁਕਸਾਨ ਹੋ ਸਕਦਾ ਹੈ। ਗੌਰਵ।
ਠੀਕ ਹੈ, ਤਾਂ ਪੁਲਿਸ ਦੇ ਸਾਹਮਣੇ ਚੁਣੌਤੀ ਤਾਂ ਲਾਜ਼ਮੀ ਤੌਰ ਤੇ। ਸ਼ੁਕਰੀਆ ਮਨੋਜ, ਧੰਨਵਾਦ ਸਾਡੇ ਨਾਲ ਜੁੜਨ ਦੇ ਲਈ, ਇਸ ਪੂਰੀ ਗੱਲਬਾਤ ਦੇ ਲਈ ਕਿ ਕਿਸ ਤਰੀਕੇ ਨਾਲ ਇਸ ਗੈਂਗ ਵਾਰ ਦੇ ਉੱਤੇ ਠੱਲ ਪਾਈ ਜਾਵੇ। ਦੋ ਆਡੀਓ ਕਥਿਤ ਤੌਰ ਦੇ ਉੱਤੇ ਸਾਹਮਣੇ ਆਈਆਂ, ਅਸੀਂ ਤਸਦੀਕ ਨਹੀਂ ਕਰਦੇ ਪਰ ਇਸ਼ਾਰਾ ਕਰ ਰਹੀਆਂ ਨੇ ਇਹ ਦੋਵੇਂ ਆਡੀਓ ਕਲਿੱਪਸ ਕਿ ਮਾਮਲਾ ਬਹੁਤ ਗੜਬੜ ਹੈ। ਮਾਮਲਾ ਇਸ ਤਰੀਕੇ ਨਾਲ ਗੜਬੜ ਹੈ ਕਿ ਜਿਹੜੇ ਦੋ ਵੱਡੇ ਗੈਂਗਸਟਰ ਜਿਨ੍ਹਾਂ ਨੇ ਸਿੱਧੂ ਮੂਸੇਵਾਲਾ ਇਕੱਠੇ ਹੋ ਕੇ ਮਰਵਾ ਦਿੱਤਾ, ਹੁਣ ਉਹ ਆਪਸ ਦੇ ਵਿੱਚ ਉਹਨਾਂ ਦੀ ਨਹੀਂ ਬਣਦੀ ਔਰ ਇਸ ਤਰੀਕੇ ਨਾਲ ਨਹੀਂ ਬਣਦੀ ਕਿ ਇੱਕ ਦੂਜੇ ਦੇ ਖੂਨ ਦੇ ਪਿਆਸੇ ਇਸ ਸਮੇਂ ਨਜ਼ਰ ਆ ਰਹੇ ਨੇ Goldy Brar ਤੇ ਲਾਰੈਂਸ ਗੈਂਗ ਵਾਲੇ। ਇੱਕ ਪਾਸੇ Goldy Brar ਆਡੀਓ ਜਾਰੀ ਕਰਦਾ ਹੈ ਤੇ ਪੈਰੀ ਦੀ ਮੌਤ ਨੂੰ ਲੈ ਕੇ ਸਵਾਲ ਚੁੱਕਦਾ ਹੈ, ਦੂਜੇ ਪਾਸੇ ਜਿਹੜਾ ਹੈਰੀ ਬਾਕਸਰ ਹੈ ਉਸਨੇ Goldy Brar ਨੂੰ ਸਿੱਧੇ ਸ਼ਬਦਾਂ ਦੇ ਵਿੱਚ ਧਮਕੀ ਦੇ ਦਿੱਤੀ ਹੈ ਤੇ ਕਿਹਾ ਕਿ ਦੱਸ ਅਸੀਂ ਕਿੱਥੇ ਆਈਏ, ਜਿਹੜਾ ਟਾਈਮ ਪਾਉਣਾ ਕਹਿੰਦੇ ਆ ਜਿਸ ਨੂੰ। Goldy Brar ਨੇ ਕਿਹਾ ਸੀ ਕਿ ਹੁਣ ਤੇਰੀ ਪੁੱਠੀ ਗਿਣਤੀ ਸ਼ੁਰੂ ਹੈ ਔਰ ਲਾਰੈਂਸ ਦੇ ਲਈ ਕਿਹਾ ਜਾ ਰਿਹਾ ਸੀ। ਹੈਰੀ ਬਾਕਸਰ ਕਹਿ ਰਿਹਾ ਕਿ Goldy Brar ਦੀ ਔਕਾਤ ਨਹੀਂ ਕਿ ਉਹ ਸਾਹਮਣੇ ਆਏ। ਤਾਂ ਬੜੇ ਪ੍ਰਵੋਕਿੰਗ ਸਟੇਟਮੈਂਟ ਨੇ ਦੋਵਾਂ ਵਾਲੇ ਪਾਸੇ, ਹੋਏਗਾ ਕਿ ਉਹ ਦੇਖ।